ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਕਿਆ ਸੁਣੇਂਦੋ ਕੂੜ ਵੰਜਨ ਪਵਨ ਝੁਲਾਰਿਆ, ਨਾਨਕ ਸੁਣੀਐ ਰਤੇ ਪਰਵਾਣ, ਜੋ ਸੁਣੇਂਦੇ ਸੱਚ ਧਣੀ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਵਡਹੰਸ ਰਾਗ ਚ ਬਖਸ਼ਿਸ਼ਾਂ ਕਰਦੇ ਨੇ, ਭਾਈ ਨਾਸ਼ਵੰਤ ਪਦਾਰਥਾਂ ਦੀ ਕੀ ਗੱਲ ਸੁਣਨੀ, ਇਹ ਤੇ ਹਵਾ ਦੇ ਬੁੱਲਿਆਂ ਦੇ ਵਾਂਗ ਚੱਲੇ ਜਾਂਦੇ ਨੇ। ਪਰ ਹੇ ਨਾਨਕ, ਉਹ ਕੰਨ ਪ੍ਰਭੂ ਨੂੰ ਕਬੂਲ ਹਨ ਜਿਹੜੇ ਪਰਮਾਤਮਾ ਦੀ ਸਿਫਤ ਸਲਾਹ ਸੁਣਦੇ ਰਹਿੰਦੇ ਨੇ। ਛੰਤ। ਤਿਨ ਘੋਲ ਕਮਾਈ ਜਿਨ ਪ੍ਰਭ ਸ਼ਰਵਣੀ ਸੁਣਿਆ ਰਾਮ, ਸੇ ਸਹਿ ਸੁਹੇਲੇ ਜਿਨ ਹਰ ਹਰ ਰਸਨਾ ਭਣਿਆ ਰਾਮ। ਸਤਿਗੁਰੂ ਕਹਿਣ ਲੱਗੇ, ਜਿਨ੍ਹਾਂ ਨੇ ਆਪਣੇ ਕੰਨਾਂ ਨਾਲ ਪ੍ਰਭੂ ਦਾ ਨਾਮ ਸੁਣਿਆ, ਮੈਂ ਸਦਕੇ ਜਾਨਾ ਵਾਂ। ਜਿਹੜੇ ਮਨੁੱਖ ਆਪਣੀ ਜੀਭ ਨਾਲ ਪ੍ਰਭੂ ਦਾ ਨਾਮ ਜਪਦੇ ਨੇ, ਉਹ ਆਤਮਿਕ ਅਡੋਲਤਾ 'ਚ ਟਿਕੇ ਰਹਿੰਦੇ ਨੇ। ਸੇ ਸਹਿ ਸੁਹੇਲੇ ਗੁਣਾ ਅਮੋਲੇ, ਜਗਤ ਉਧਾਰਨ ਆਏ। ਭੈ ਬੋਹਿਥ ਸਾਗਰ ਪ੍ਰਭ ਚਰਣਾ, ਕੇਤੇ ਪਾਰ ਲੰਘਾਏ। ਉਹ ਮਨੁੱਖ ਆਤਮਿਕ ਅਡੋਲਤਾ 'ਚ ਰਹਿ ਕੇ ਸੁਖੀ ਜੀਵਨ ਜਿਉਂਦੇ ਨੇ। ਇਸ ਭਿਆਨਕ ਸਾਗਰ ਤੋਂ ਪਾਰ ਲੰਘਣ ਵਾਸਤੇ ਪਰਮਾਤਮਾ ਦੇ ਚਰਨਾਂ ਦਾ ਜਹਾਜ਼ ਪਕੜ ਲੈਂਦੇ ਨੇ। ਜਿਨ ਕੋ ਕਿਰਪਾ ਕਰੀ ਮੇਰਾ ਠਾਕੁਰ, ਤਿਨ ਕਾ ਲੇਖਾ ਨਾ ਗਣਿਆ। ਕਹੋ ਨਾਨਕ ਤਿਸ ਘੋਲ ਕਮਾਈ, ਜਿਨ ਪ੍ਰਭ ਸ਼ਰਵਣੀ ਸੁਣਿਆ। ਮੇਰੇ ਮਾਲਕ ਪ੍ਰਭੂ ਨੇ ਜਿਨ੍ਹਾਂ ਤੇ ਮਿਹਰ ਦੀ ਨਿਗਾਹ ਕੀਤੀ, ਉਹਨਾਂ ਦੇ ਕਰਮਾਂ ਦਾ ਹਿਸਾਬ ਕਰਨਾ ਛੱਡ ਦਿੱਤਾ। ਤੇ ਨਾਨਕ ਆਖਦਾ, ਮੈਂ ਇਸ ਮਨੁੱਖ ਤੋਂ ਸਦਕੇ ਜਾਨਾ ਜਿਸ ਨੇ ਆਪਣੇ ਕੰਨਾਂ ਨਾਲ ਪ੍ਰਭੂ ਦਾ ਨਾਮ ਸੁਣ ਲਿਆ। ਸ਼ਲੋਕ। ਲੋਇਣ ਲੋਹੀ ਡਿਠ, ਪਿਆਸ ਨਾ ਬੁੱਝੈ ਮੂਕਣੀ। ਨਾਨਕ ਸੇ ਅੱਖੜੀਆਂ ਬੇਅੰਨ, ਜਿਨੀ ਡਿਸੰਦੋ ਮਾ ਪਿਰੀ। ਸਤਿਗੁਰੂ ਕਹਿਣ ਲੱਗੇ, ਮੈਂ ਆਪਣੀਆਂ ਅੱਖਾਂ ਨਾਲ ਜਗਤ ਨੂੰ ਵੇਖਿਆ। ਜੇ ਵੇਖਿਆ ਜਗਤ ਨੂੰ, ਜਗਤ ਵੇਖਣ ਦੀ ਪਿਆਸ ਬਹੁਤ ਹੈ, ਇਹ ਪਿਆਸ ਤ੍ਰਿਸ਼ਨਾ ਨਹੀਂ ਬੁਝਦੀ। ਨਾਨਕ, ਜਿਨ੍ਹਾਂ ਅੱਖਾਂ ਨੇ ਮੇਰੇ ਪਿਆਰੇ ਪ੍ਰਭੂ ਨੂੰ ਵੇਖਿਆ, ਉਹ ਅੱਖਾਂ ਹੋਰ ਹੀ ਕਿਸਮ ਦੀਆਂ ਨੇ। ਛੰਤ। ਜਿਨੀ ਹਰ ਪ੍ਰਭ ਡਿਠਾ ਤਿਨ ਕੁਰਬਾਨੇ ਰਾਮ, ਸੇ ਸਾਚੀ ਦਰਗਾਹ ਭਾਣੇ ਰਾਮ। ਸਤਿਗੁਰੂ ਕਹਿਣ ਲੱਗੇ, ਮੈਂ ਉਹਨਾਂ ਸਦਕੇ ਜਾਨਾ ਵਾਂ ਜਿਨ੍ਹਾਂ ਨੇ ਪਰਮਾਤਮਾ ਦਾ ਦਰਸ਼ਨ ਕੀਤਾ। ਉਹ ਵਡਭਾਗੀ ਬੰਦੇ ਨੇ ਜੋ ਸਦਾ ਥਿਰ ਪ੍ਰਭੂ ਦੀ ਹਜ਼ੂਰੀ 'ਚ ਪਸੰਦ ਆਉਂਦੇ ਨੇ। ਠਾਕੁਰ ਮਾਨੇ ਸੇ ਪ੍ਰਧਾਨੇ, ਹਰ ਸੇਤੀ ਰੰਗ ਰਾਤੇ।
ਹਰ ਰਸੈ ਅਘਾਏ ਸਹਿ ਸਮਾਏ, ਕਟ ਕਟ ਰਮਈਆ ਜਾਤੇ। ਜਿਨ੍ਹਾਂ ਜੀਵਾਂ ਨੂੰ ਮਾਲਕ ਪ੍ਰਭੂ ਨੇ ਆਦਰ ਮਾਣ ਦਿੱਤਾ, ਉਹ ਮੰਨੇ ਪਰਮੰਨੇ ਨੇ, ਉਹ ਪਰਮਾਤਮਾ ਦੇ ਨਾਮ ਰਸ ਨਾਲ ਰੱਜੇ ਰਹਿੰਦੇ ਨੇ। ਸਹੀ ਸੱਜਣ ਸੰਤ ਸੇ ਸੁਖੀਏ, ਠਾਕੁਰ ਆਪਣੇ ਭਾਣੇ। ਕਹੋ ਨਾਨਕ ਜਿਨ ਹਰ ਪ੍ਰਭ ਡਿਠਾ, ਤਿਨ ਕੈ ਸਦ ਕੁਰਬਾਣੇ। ਭਾਈ ਉਹ ਮਨੁੱਖ ਭਲੇ ਹਨ, ਸੰਤ ਹਨ, ਸੁਖੀ ਹਨ, ਜੋ ਪ੍ਰਭੂ ਨੂੰ ਚੰਗੇ ਲੱਗਦੇ ਨੇ। ਤੇ ਨਾਨਕ ਆਖਦੇ ਜਿਨ੍ਹਾਂ ਮਨੁੱਖਾਂ ਨੇ ਹਰਿ ਪ੍ਰਭੂ ਦਾ ਦਰਸ਼ਨ ਕਰ ਲਿਆ, ਮੈਂ ਉਹਨਾਂ ਤੋਂ ਸਦਕੇ ਜਾਨਾ। ਸ਼ਲੋਕ। ਦੇਹ ਅੰਧਾਰੀ ਅੰਧ ਸੁੰਜੀ ਨਾਮ ਵਿਹੂਣੀਆਂ, ਨਾਨਕ ਸਫਲ ਜਨਮ ਜੈ ਕਟ ਬੁੱਠਾ ਸੱਚ ਧਣੀ। ਜਿਹੜਾ ਸਰੀਰ ਪਰਮਾਤਮਾ ਦੇ ਨਾਮ ਤੋਂ ਸੱਖਣਾ ਹੈ, ਸਤਿਗੁਰੂ ਕਹਿਣ ਲੱਗੇ ਮਾਇਆ ਦੇ ਮੋਹ ਦੇ ਹਨੇਰੇ 'ਚ ਅੰਨ੍ਹਾ ਹੋਇਆ ਰਹਿੰਦਾ। ਇਸ ਲਈ ਹੇ ਨਾਨਕ, ਉਸ ਮਨੁੱਖ ਦਾ ਜੀਵਨ ਕਾਮਯਾਬ ਹੈ ਜਿਹਦੇ ਹਿਰਦੇ 'ਚ ਪ੍ਰਭੂ ਆ ਵਸਦਾ। ਛੰਤ। ਤਿਨ ਖੰਨੀਐ ਮੰਝਾ, ਜਿਨ ਮੇਰਾ ਹਰ ਪ੍ਰਭ ਡੀਠਾ ਰਾਮ। ਜਿਨ ਚਾਖ ਅਗਾਣੇ ਹਰ ਹਰ ਅੰਮ੍ਰਿਤ ਮੀਠਾ ਰਾਮ। ਸਤਿਗੁਰੂ ਕਹਿਣ ਲੱਗੇ ਮੈਂ ਉਹਨਾਂ ਤੋਂ ਸਦਕੇ ਕੁਰਬਾਨ ਜਾਨਾ ਵਾਂ ਜਿਨ੍ਹਾਂ ਮੇਰੇ ਹਰੀ ਪ੍ਰਭੂ ਦਾ ਦਰਸ਼ਨ ਕਰ ਲਿਆ, ਜੋ ਨਾਮ ਰਸ ਚੱਖ ਕੇ ਹਮੇਸ਼ਾ ਰੱਜੇ ਰਹਿੰਦੇ ਨੇ। ਹਰ ਮਨੈ ਮੀਠਾ ਪ੍ਰਭੂ ਤੂਠਾ, ਅਮਿਆ ਬੂਠਾ ਸੁਖ ਪਏ। ਦੁਖ ਨਾਸ ਪਰਮ ਬਿਨਾਸ਼ ਤਨ ਤੇ, ਜਪ ਜਗਦੀਸ਼ ਈਸਾ ਜੈ ਭਏ। ਸਤਿਗੁਰੂ ਕਹਿਣ ਲੱਗੇ ਪਰਮਾਤਮਾ ਨੂੰ ਆਪਣੇ ਮਨ 'ਚ ਪਿਆਰਾ ਲੱਗਦਾ, ਉਹਨਾਂ ਤੇ ਪ੍ਰਸੰਨ ਹੋ ਜਾਂਦਾ ਤੇ ਜਗਤ ਦੇ ਮਾਲਕ ਪ੍ਰਭੂ ਦੀ ਜੈ ਜੈਕਾਰ ਆਖ ਆਖ ਉਹਨਾਂ ਦੇ ਸਰੀਰ ਤੋਂ ਦੁੱਖ ਭਰਮ ਦੂਰ ਹੋ ਜਾਂਦੇ ਨੇ। ਮੋਹ ਰਹਿਤ ਵਿਕਾਰ ਥਾਕੇ, ਪੰਚ ਤੇ ਸੰਗ ਤੂਟਾ। ਕਹੋ ਨਾਨਕ ਤਿਨ ਖੰਨੀਐ ਮੰਜਾ, ਜਿਨ ਘਟ ਮੇਰਾ ਹਰ ਪ੍ਰਭੂ ਊਠਾ। ਉਹ ਮੋਹ ਤੋਂ ਰਹਿਤ ਹੋ ਜਾਂਦੇ ਨੇ, ਉਹਨਾਂ ਅੰਦਰੋਂ ਵਿਕਾਰ ਮੁੱਕ ਜਾਂਦੇ ਨੇ। ਇਸ ਲਈ ਨਾਨਕ ਆਖਦਾ ਜਿਨ੍ਹਾਂ ਮਨੁੱਖਾਂ ਦੇ ਹਿਰਦੇ 'ਚ ਮੇਰਾ ਹਰੀ ਪ੍ਰਭੂ ਆ ਵਸਿਆ, ਮੈਂ ਉਹਨਾਂ ਤੋਂ ਸਦਕੇ ਕੁਰਬਾਨ ਜਾਨਾ ਵਾਂ। ਸ਼ਲੋਕ। ਜੋ ਲੋੜੀਂਦੇ RAM ਸੇਵਕ ਸਹੀ ਕਾਂਡਿਆ, ਨਾਨਕ ਜਾਣੈ ਸਤ ਸਾਈਂ ਸੰਤ ਨਾ ਬਾਹਰਾ। ਜਿਹੜੇ ਮਨੁੱਖ ਪਰਮਾਤਮਾ ਨੂੰ ਪਿਆਰੇ ਲੱਗਦੇ ਨੇ, ਉਹ ਅਸਲ 'ਚ ਸੇਵਕ ਅਖਵਾਉਂਦੇ ਨੇ। ਹੇ ਨਾਨਕ, ਸੱਚ ਜਾਣ ਮਾਲਕ ਪ੍ਰਭੂ ਸੰਤ ਜਨਾਂ ਨਾਲੋਂ ਵੱਖਰਾ ਨਹੀਂ ਹੈ। ਛੰਤ। ਮਿਲ ਜਲ ਜਲੈ ਖਟਾਨਾ ਰਾਮ, ਸੰਗ ਜੋਤੀ ਜੋਤ ਮਿਲਾਨਾ ਰਾਮ। ਸਤਿਗੁਰੂ ਕਹਿਣ ਲੱਗੇ ਜਿਵੇਂ ਪਾਣੀ ਵਿੱਚ ਪਾਣੀ ਮਿਲ ਕੇ ਇੱਕ ਰੂਪ ਹੋ ਜਾਂਦਾ, ਤਿਵੇਂ ਪਰ ਸੇਵਕ ਪਰਮਾਤਮਾ ਨਾਲ ਮਿਲ ਕੇ ਉਹਦਾ ਰੂਪ ਹੀ ਹੋ ਜਾਂਦੇ ਨੇ। ਸਮਾਏ ਪੂਰਨ ਪੁਰਖ ਕਰਤੇ, ਆਪ ਆਪੈ ਜਾਣੀਐ ਤਾਂ ਸੁਨ ਸਹਿ ਸਮਾਧ ਲਾਗੀ ਏਕ ਏਕ ਵਖਾਣੀਐ। ਪੂਰਨ ਸਰਵ ਵਿਆਪਕ ਕਰਤਾਰ ਨੇ ਜਿਸ ਸੇਵਕ ਨੂੰ ਆਪਣੇ ਚ ਲੀਨ ਕਰ ਲਿਆ, ਉਹਦੇ ਅੰਦਰ ਸੂਝ ਪੈਦਾ ਹੋ ਜਾਂਦੀ ਕਿ ਪ੍ਰਭੂ ਹਰ ਥਾਂ ਤੇ ਵਸਿਆ। ਉਸ ਦੇ ਹਿਰਦੇ 'ਚ ਵਿਕਾਰਾਂ ਵੱਲੋਂ ਸੁੰਨ ਹੋ ਜਾਂਦੀ ਹੈ ਤੇ ਆਤਮਿਕ ਅਡੋਲਤਾ ਟੇਕ ਕੇ ਉਹਨਾਂ ਦੀ ਸਮਾਧੀ ਲੱਗੀ ਰਹਿੰਦੀ ਹੈ। ਆਪ ਗੁਪਤਾ ਆਪ ਮੁਕਤਾ ਆਪ ਆਪ ਵਖਾਨਾ, ਨਾਨਕ ਭਰਮ ਭੈ ਗੁਣ ਬਿਨਾਸੇ ਮਿਲ ਜਲ ਜਲੈ ਖਟਾਨਾ। ਪ੍ਰਮਾਤਮਾ ਸਾਰੇ ਸੰਸਾਰ ਵਿੱਚ ਆਪ ਹੀ ਲੁਕਿਆ ਹੋਇਆ, ਮਾਇਆ ਦੇ ਮੋਹ ਤੋਂ ਰਹਿਤ ਹੈ। ਹੇ ਨਾਨਕ, ਸੇਵਕ ਦੇ ਅੰਦਰੋਂ ਭਰਮ, ਡਰ ਤੇ ਮਾਇਆ ਦੇ ਤਿੰਨ ਗੁਣ ਫਿਰ ਪ੍ਰਭੂ ਨੂੰ ਮਿਲ ਕੇ ਨਾਸ ਹੋ ਜਾਂਦੇ ਨੇ। ਵਡਹੰਸ ਮਹਿਲਾ ਪੰਜਵਾਂ। ਪ੍ਰਭ ਕਰਨ ਕਾਰਨ ਸਮਰੱਥਾ ਰਾਮ, ਰਖ ਜਗਤ ਸਗਲ ਦੇ ਹੱਥਾ ਰਾਮ। ਸਤਿਗੁਰੂ ਕਹਿਣ ਲੱਗੇ, ਜਗਤ ਦੇ ਮਾਲਕ ਪ੍ਰਭੂ, ਇਹ ਸਭ ਤਾਕਤਾਂ ਦੇ ਮਾਲਕ, ਆਪਣਾ ਹੱਥ ਦੇ ਕੇ ਜਗਤ ਦੀ ਰੱਖਿਆ ਤੁਸੀਂ ਕਰਦੇ ਹੋ। ਸਮਰੱਥ ਸ਼ਰਨਾ ਜੋਗ ਸੁਆਮੀ, ਕਿਰਪਾ ਨਿਧ ਸੁਖ ਦਾਤਾ, ਹਉ ਕੁਰਬਾਨੀ ਦਾਸ ਤੇਰੇ ਜਿਨੀ ਏਕ ਪਛਾਤਾ। ਇਹ ਸਭ ਤਾਕਤਾਂ ਦੇ ਮਾਲਕ, ਸ਼ਰਨ ਪਏ ਦੀ ਸਹਾਇਤਾ ਕਰਨ ਵਾਲੇ ਕਰਤਾਰ, ਮੈਂ ਇਹਨਾਂ ਸੇਵਕਾਂ ਤੋਂ ਸਦਕੇ ਜਾਨਾ ਵਾਂ ਜਿਨ੍ਹਾਂ ਤੇਰੇ ਨਾਮ ਨਾਲ ਸਾਂਝ ਪਾਈ। ਵਰਨ ਚੇਨਾ ਜਾਏ ਲਖਿਆ, ਕਥਨ ਤੇ ਅਕਥਾ, ਬਿਨਵੰਤ ਨਾਨਕ ਸੁਨੋ ਬੇਨਤੀ, ਪ੍ਰਭ ਕਰਨ ਕਾਰਨ ਸਮਰੱਥਾ। ਹੇ ਪ੍ਰਭੂ, ਤੇਰਾ ਕੋਈ ਰੰਗ, ਤੇਰਾ ਕੋਈ ਨਿਸ਼ਾਨ ਦੱਸਿਆ ਨਹੀਂ ਜਾ ਸਕਦਾ। ਨਾਨਕ ਬੇਨਤੀ ਕਰਦਾ, ਪ੍ਰਭੂ ਜਗਤ ਦੇ ਮੂਲ ਸਭ ਤਾਕਤਾਂ ਦੇ ਮਾਲਕ, ਮੇਰੀ ਅਰਜ਼ੋਈ ਤੁਸੀਂ ਸੁਣੋ। ਏ ਜੀ ਤੇਰੇ ਤੂੰ ਕਰਤਾ ਰਾਮ, ਪ੍ਰਭ ਦੂਖ ਦਰਦ ਭਰਮ ਹਰਤਾ ਰਾਮ। ਤੁਸੀਂ ਸਾਰੇ ਜੀਵ ਤੇਰੇ ਹਨ, ਤੂੰ ਇਹਨਾਂ ਦਾ ਪੈਦਾ ਕਰਨ ਵਾਲਾ, ਤੂੰ ਸਭ ਜੀਵਾਂ ਨੂੰ ਦੁੱਖਾਂ ਕਲੇਸ਼ਾਂ ਭਰਮਾਂ ਤੋਂ ਬਚਾਉਣ ਵਾਲਾ। ਭਰਮ ਦੁੱਖ ਦਰਦ ਨਿਵਾਰ ਖਿਨ ਮੈਂ, ਰਖ ਲੇਹੋ ਦੀਨ ਦਇਆਲਾ। ਮਾਤ ਪਿਤਾ ਸੁਆਮ ਸੱਜਣ, ਸਭ ਜਗਤ ਬਾਲ ਗੋਪਾਲਾ। ਹੇ ਦੀਨਾਂ ਦਇਆ ਕਰਨ ਵਾਲੇ, ਤੂੰ ਸਾਰੇ ਜੀਵਾਂ ਦਾ ਦੁੱਖ ਕਲੇਸ਼ ਦੂਰ ਕਰਨ ਵਾਲਾ। ਹੇ ਗੋਪਾਲ, ਤੂੰ ਸਭ ਜੀਵਾਂ ਦਾ ਮਾਂ ਪਿਓ ਮਾਲਕ ਸੱਜਣ ਹੈ, ਸਾਰੇ ਜਗਤ ਤੇਰਾ ਬੱਚਾ ਹੈ। ਜੋ ਸ਼ਰਨ ਆਵੈ ਗੁਣ ਨਿਧਾਨ ਪਾਵੈ, ਸੋ ਬਹੁੜ ਜਨਮ ਨਾ ਮਰਤਾ। ਬਿਨਵੰਤ ਨਾਨਕ ਦਾਸ ਤੇਰਾ, ਸਭ ਜੀ ਤੇਰੇ ਤੂੰ ਕਰਤਾ। ਹੇ ਪ੍ਰਭੂ, ਜਿਹੜਾ ਜੀਵ ਤੇਰੀ ਸ਼ਰਨ ਆਉਂਦਾ, ਉਹ ਗੁਣਾਂ ਦੇ ਖਜ਼ਾਨੇ ਹਾਸਲ ਕਰ ਲੈਂਦਾ। ਹੇ ਪ੍ਰਭੂ, ਤੇਰਾ ਦਾਸ ਨਾਨਕ ਬੇਨਤੀ ਕਰਦਾ ਹੈ, ਹੇ ਸਾਰੇ ਜਗਤ ਦੇ ਮਾਲਕ, ਸਾਰੇ ਜੀਵ ਤੇਰੇ ਨੂੰ, ਤੂੰ ਸਭ ਨੂੰ ਪੈਦਾ ਕਰਨ ਵਾਲਾ।
ਆਠ ਪਹਿਰ ਹਰ ਧਿਆਈਐ ਰਾਮ, ਮਨ ਇੱਛਿਅੜਾ ਫਲ ਪਾਈਐ ਰਾਮ। ਹੇ ਭਾਈ, ਅੱਠੇ ਪਹਿਰ ਪ੍ਰਭੂ ਨੂੰ ਜਪਣਾ ਚਾਹੀਦਾ। ਸਿਮਰਨ ਦੀ ਬਰਕਤ ਨਾਲ ਸਾਰੇ ਫਲ ਮਿਲਦੇ ਆ। ਮਨ ਇੱਛ ਪਾਈਐ ਪ੍ਰਭ ਧਿਆਈਐ, ਮਿਟੈ ਜਮ ਕੇ ਤਰਾਸਾ। ਗੋਬਿੰਦ ਗਾਇਆ ਸਾਧ ਸੰਗਾਇਆ, ਭਈ ਪੂਰਨ ਆਸਾ। ਤੇ ਮਨੋ ਕਾਮਨਾ ਹਾਸਲ ਕਰ ਲਈਦੀ ਹੈ ਪ੍ਰਭੂ ਦਾ ਸਿਮਰਨ ਕਰਕੇ, ਸਾਰੇ ਸਹਿ ਮੁੱਕ ਜਾਂਦੇ ਨੇ। ਤੇ ਭਾਈ ਜਿਸ ਮਨੁੱਖ ਨੇ ਵੀ ਸਾਧ ਸੰਗਤ 'ਚ ਬਹਿ ਕੇ ਪ੍ਰਭੂ ਨੂੰ ਜਪਿਆ ਹੈ, ਉਹਦੀ ਹਰ ਆਸ ਪੂਰੀ ਹੋਈ ਹੈ। ਤਜ ਮਾਨ ਮੋਹ ਵਿਕਾਰ ਸਗਲੇ, ਪ੍ਰਭ ਕੈ ਮਨ ਪਾਈਐ। ਬਿਨਵੰਤ ਨਾਨਕ ਦਿਨ ਸਰੈਣੀ, ਸਦਾ ਹਰ ਹਰ ਧਿਆਈਐ। ਭਾਈ ਹੰਕਾਰ ਮੋਹ ਸਾਰੇ ਵਿਕਾਰ ਦੂਰ ਕਰਕੇ ਪ੍ਰਭੂ ਨੂੰ ਜਪਣਾ ਚਾਹੀਦਾ। ਤੇ ਨਾਨਕ ਬੇਨਤੀ ਕਰਦਾ, ਦਿਨ ਰਾਤ ਪਰਮਾਤਮਾ ਦਾ ਸਿਮਰਨ ਫਿਰ ਕਰਦੇ ਰਹਿਣਾ ਚਾਹੀਦਾ। ਦਰਵਾਜੈ ਅਨਹਦ ਵਾਜੇ ਰਾਮ, ਘਟ ਘਟ ਹਰ ਗੋਬਿੰਦ ਗਾਜੇ ਰਾਮ। ਜਿਸ ਦੇ ਹਿਰਦੇ 'ਚ ਪਰਮਾਤਮਾ ਦੇ ਸਿਫਤੋ ਸਲਾਹ ਦੇ ਵਾਜੇ ਵੱਜਦੇ ਰਹਿੰਦੇ ਨੇ, ਉਸ ਨੂੰ ਹਰੇਕ ਸਰੀਰ 'ਚ ਪਰਮਾਤਮਾ ਪ੍ਰਤੱਖ ਦਿਸਦਾ। ਗੋਬਿੰਦ ਗਾਜੇ ਸਦਾ ਮਿਰਾਜੇ, ਅਗੰਮ ਅਗੋਚਰ ਊਚਾ। ਗੁਣ ਬੇਅੰਤ ਕਿਛ ਕਹਿ ਨਾ ਜਾਈ, ਕੋਈ ਨਾ ਸਕੈ ਪਹੁੰਚਾ। ਪਰਮਾਤਮਾ ਸਦਾ ਹਰੇਕ ਸਰੀਰ 'ਚ ਪ੍ਰਤੱਖ ਹੈ, ਉਹ ਅਪਹੁੰਚ ਹੈ। ਤੇ ਪਰਮਾਤਮਾ 'ਚ ਭਾਈ ਬੇਅੰਤ ਗੁਣ ਨੇ, ਉਹਦੇ ਸਾਰੇ ਸਰੂਪ ਬਿਆਨ ਨਹੀਂ ਕੀਤੇ ਜਾ ਸਕਦੇ। ਆਪ ਉਪਾਏ ਆਪ ਪ੍ਰਤਪਾਲੇ, ਜੀ ਜੰਤ ਸਭ ਸਾਜੇ। ਬਿਨਵੰਤ ਨਾਨਕ ਸੁਖ ਨਾਮ ਭਗਤੀ, ਦਰਵਜੈ ਅਨਹਦ ਵਾਜੇ। ਭਾਈ ਪਰਮਾਤਮਾ ਆਪ ਸਭ ਨੂੰ ਪੈਦਾ ਕਰਨ ਵਾਲਾ, ਸਭ ਨੂੰ ਪਾਲਣ ਵਾਲਾ। ਤੇ ਨਾਨਕ ਬੇਨਤੀ ਕਰਦਾ ਹੈ, ਪਰਮਾਤਮਾ ਨਾਮ ਜੁੜਨ ਵਾਲਿਆਂ ਦੀ ਭਗਤੀ ਕੀਤਿਆਂ ਭਾਈ ਆਨੰਦ ਪ੍ਰਾਪਤ ਹੁੰਦਾ, ਸਹਿਜ ਪ੍ਰਾਪਤ ਹੁੰਦਾ। ਰਾਗ ਬੜਹੰਸ ਮਹਿਲਾ ਪਹਿਲਾ, ਘਰ ਪੰਜਵਾਂ ਅਲਾਹਣੀਆਂ। Ek Onkar ਸਤਿਗੁਰ ਪ੍ਰਸਾਦ। ਧੰਨ ਸਿਰੰਦਾ ਸੱਚਾ ਪਾਤਸ਼ਾਹ, ਜਿਨ ਜਗਤ ਧੰਦੈ ਲਾਇਆ। ਮੋਹਲਤ ਪੁੰਨੀ ਪਾਈ ਭਰੀ, ਜਾਨੀ ਅੜਾ ਕਤ ਚਲਾਇਆ। ਸਤਿਗੁਰੂ ਲਾਹਣੀਆਂ ਬਾਣੀਆਂ 'ਚ ਬਖਸ਼ਿਸ਼ ਕਰਦੇ ਨੇ ਧੰਨ ਗੁਰੂ ਨਾਨਕ ਮਹਾਰਾਜ ਜੀ। ਉਹ ਪਰਮਾਤਮਾ ਸਦਾ ਕਾਇਮ ਰਹਿਣ ਵਾਲਾ, ਜਿਸ ਨੇ ਜਗਤ ਨੂੰ ਮਾਇਆ ਦੇ ਆਹਾਰ 'ਚ ਲਾ ਕੇ ਰੱਖਿਆ। ਜਦੋਂ ਜੀਵ ਨੂੰ ਮਿਲਿਆ ਸਮਾਂ ਮੁੱਕ ਜਾਂਦਾ, ਫਿਰ ਇਸ ਦੀ ਉਮਰ ਦੀ ਪਿਆਲੀ ਭਾਈ ਫਿਰ ਭਰ ਜਾਂਦੀ ਹੈ। ਜਾਨੀ ਕਤ ਚਲਾਇਆ ਲਿਖਿਆ ਆਇਆ, ਰੁੰਨੇ ਵੀਰ ਸੁਭਾਇ। ਕਾਇਆ ਹੰਸ ਥੀਆ ਵਿਛੋੜਾ, ਜਾ ਦਿਨ ਪੁੰਨੇ ਮੇਰੀ ਮਾਏ। ਉਮਰ ਦਾ ਸਮਾਂ ਮੁੱਕਣ ਤੇ ਜਦੋਂ ਪ੍ਰਮਾਤਮਾ ਦਾ ਲਿਖਿਆ ਹੁਕਮ ਆਉਂਦਾ, ਸਾਰੇ ਸੱਜਣ ਸੰਬੰਧੀ ਰੋਂਦੇ ਨੇ ਕਿ ਮੇਰੀ ਮਾਂ, ਜਦੋਂ ਉਮਰ ਦੇ ਦਿਨ ਪੂਰੇ ਹੋ ਜਾਂਦੇ ਨੇ ਤੇ ਸਰੀਰ ਤੇ ਜੀਵਾਤਮਾ ਸਦਾ ਲਈ ਵਿਛੜ ਜਾਂਦਾ।
ਜਿਹਾ ਲਿਖਿਆ ਤੇਹਾ ਪਾਇਆ, ਜਿਹਾ ਪੁਰਬ ਕਮਾਇਆ। ਧੰਨ ਸਿਰੰਦਾ ਸੱਚਾ ਪਾਤਸ਼ਾਹ, ਜਿਨ ਜਗ ਧੰਧੈ ਲਾਇਆ। ਸਤਿਗੁਰੂ ਕਹਿਣ ਲੱਗੇ, ਪਹਿਲਾਂ ਪਹਿਲਾਂ ਜੋ ਜੋ ਕਰਮ ਜੀਵ ਨੇ ਕਮਾਇਆ ਹੁੰਦਾ, ਫਿਰ ਉਸ ਅਨੁਸਾਰ ਉਹਦਾ ਸੰਸਕਾਰ ਦਾ ਲੇਖ ਮੱਥੇ ਤੇ ਲਿਖਿਆ ਜਾਂਦਾ ਹੈ। ਇਹ ਭਾਈ ਉਹ ਸਿਰਜਣਹਾਰ ਪਾਤਸ਼ਾਹ ਸਦਾ ਕਾਇਮ ਰਹਿਣ ਵਾਲਾ, ਜਿਸ ਨੇ ਜਗਤ ਨੂੰ ਮਾਇਆ ਦੇ ਆਰ 'ਚ ਲਾ ਕੇ ਰੱਖਿਆ ਹੋਇਆ। ਸਾਹਿਬ ਸਿਮਰੋ ਮੇਰੇ ਭਾਈ ਹੋ, ਸਭਨਾ ਇਹੋ ਪਿਆਣਾ। ਇੱਥੇ ਤੰਦਾ ਕੂੜ ਚਾਰ ਦੇਹਾਂ, ਆਗੈ ਸਰ ਪਰ ਜਾਣਾ। ਹੇ ਮੇਰੇ ਭਰਾਵੋ, ਸਦਾ ਥਿਰ ਮਾਲਕ ਪ੍ਰਭੂ ਦਾ ਸਿਮਰਨ ਕਰੋ। ਦੁਨੀਆ 'ਚ ਮਾਇਆ ਦਾ ਝੂਠਾ ਆਹਾਰ ਸਿਰਫ ਦਿਨ ਚਾਰ ਲਈ ਹੈ। ਆਗੈ ਸਰ ਪਰ ਜਾਣਾ ਜਿਉ ਮਹਿਮਾਣਾ, ਕਾਹੇ ਗੌਰਵ ਕੀਜੈ। ਜਿਤ ਸੇਵਿਐ ਦਰਗਾਹ ਸੁਖ ਪਾਈਐ, ਨਾਮ ਤਿਸੈ ਕਾ ਲੀਜੈ। ਸਤਿਗੁਰੂ ਕਹਿਣ ਲੱਗੇ, ਭਾਈ ਇੱਥੋਂ ਅੱਗੇ ਸਭ ਨੇ ਚਲੇ ਜਾਣਾ, ਸਭ ਪ੍ਰਾਹੁਣਿਆਂ ਦੇ ਵਾਂਗ ਨੇ। ਇਸ ਕਰਕੇ ਉਸ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਚਾਹੀਦਾ, ਜਿਸ ਦੀ ਹਜ਼ੂਰੀ 'ਚ ਬੈਠਿਆਂ ਭਾਈ ਆਨੰਦ ਮਿਲਦਾ। ਆਗੈ ਹੁਕਮ ਨਾ ਚੱਲੈ ਮੂਲੇ, ਸਿਰ ਸਿਰ ਕਿਆ ਵਿਹਾਣਾ। ਸਾਹਿਬ ਸਿਮਰੋ ਮੇਰੇ ਭਾਈ ਹੋ, ਸਭਨਾ ਇਹ ਪਿਆਣਾ। ਸਤਿਗੁਰੂ ਕਹਿਣ ਲੱਗੇ, ਭਾਈ ਪਰਲੋਕ ਵਿੱਚ ਕਿਸੇ ਦਾ ਵੀ ਹੁਕਮ ਨਹੀਂ ਚੱਲ ਸਕਦਾ। ਉੱਥੇ ਹਰੇਕ ਦੇ ਸਿਰ ਉੱਤੇ ਆਪਣੇ ਆਪਣੇ ਕਰਮਾਂ ਦੇ ਅਨੁਸਾਰ ਬੀਤਦੀ ਹੈ। ਹੇ ਭਰਾਵੋ, ਇਸ ਲਈ ਸਦਾ ਥਿਰ ਪਰਮਾਤਮਾ ਦਾ ਸਿਮਰਨ ਕਰੋ, ਦੁਨੀਆ ਤੋਂ ਸਭ ਨੇ ਕੂਚ ਕਰ ਹੀ ਜਾਣਾ। ਜੋ ਤਿਸ ਪਾਵੈ ਸਮਰੱਥ ਸੋ ਥੀਐ, ਹਿਲੜਾ ਇਹ ਸੰਸਾਰ। ਜਲ ਥਲ ਮਈਅਲ ਰਵ ਰਹਿਆ, ਸਾਚੜਾ ਸਿਰਜਣਹਾਰੋ। ਜਗਤ ਦੇ ਜੀਵਾਂ ਦਾ ਉਦਮ ਤੇ ਇੱਕ ਬਹਾਨਾ ਹੀ ਹੈ, ਹੁੰਦਾ ਅਖੀਰ ਉਹੀ ਹੈ ਜੋ ਕਰਤਾਰ ਨੂੰ ਪਾ ਜਾਂਦਾ। ਉਹ ਸਦਾ ਮਾਲਕ ਸਿਰਜਣਹਾਰ, ਜਲ ਥਲ ਪਤਾਲ ਸਭ ਥਾਂ ਦੇ ਵਿੱਚ ਉਹ ਵਸਿਆ ਹੋਇਆ। ਸਾਚਾ ਸਿਰਜਣਹਾਰੋ ਲੱਖ ਪਾਰੋ, ਤਾ ਕਾ ਅੰਤ ਨ ਪਾਇਆ। ਆਇਆ ਤਿਨ ਕਾ ਸਫਲ ਭਇਆ ਹੈ, ਇਕ ਮਨ ਜਿਨੀ ਤੇ ਆਇਆ। ਉਹ ਪ੍ਰਭੂ ਸਦਾ ਥਿਰ ਰਹਿਣ ਵਾਲਾ, ਸਭ ਪੈਦਾ ਕਰਨ ਵਾਲਾ ਦ੍ਰਿਸ਼ਟ। ਜਗਤ ਵਿੱਚ ਜੰਮਣਾ ਉਹਨਾਂ ਦਾ ਹੀ ਸਫਲ ਹੈ ਜਿਨ੍ਹਾਂ ਨੇ ਸੁਰਤ ਜੋੜ ਕੇ ਪਰਮਾਤਮਾ ਨੂੰ ਭਾਈ ਜਪਿਆ ਹੈ। ਟਾਹੇ ਟਾਹ ਉਸਾਰੇ ਆਪੇ, ਹੁਕਮ ਸਵਾਰਨ ਹਾਰੋ। ਜੋ ਤਿਸ ਭਾਵੈ ਸਮਰੱਥ ਸੋ ਥੀਐ, ਹੀਲੜਾ ਇਹ ਸੰਸਾਰੋ। ਸੇ ਭਾਈ ਪਰਮਾਤਮਾ ਆਪ ਹੀ ਜਗਤ ਰਚਨਾ ਨੂੰ ਬਣਾ ਕੇ ਆਪ ਹੀ ਢਾਹ ਦਿੰਦਾ ਤੇ ਆਪਣੇ ਹੁਕਮ 'ਚ ਹੀ ਜੀਵਾਂ ਨੂੰ ਚੰਗਾ ਬਣਾਉਂਦਾ। ਜਗਤ ਦੇ ਜੀਵਾਂ ਦਾ ਉਦਮ ਭਾਈ ਇੱਕ ਬਹਾਨਾ ਹੀ ਹੈ, ਅਖੀਰ ਉਹੀ ਕੁਛ ਹੁੰਦਾ ਜੋ ਪ੍ਰਭੂ ਨੂੰ ਚੰਗਾ ਲੱਗਦਾ।
ਬਾਬਾ ਨਾਨਕ ਰੁਨਾ ਬਾਬਾ ਜਾਣੀਐ, ਜੇ ਰੋਵੈ ਲਾਏ ਪਿਆਰ। ਵਾਲੇ ਵੇ ਕਾਰਨ ਬਾਬਾ ਰੋਈਐ, ਰੋਵਨ ਸਗਲ ਵਿਕਾਰੋ। ਹੇ ਨਾਨਕ, ਉਹੀ ਵਿਰਾਗ ਵਿੱਚ ਆਇਆ ਸਮਝੋ ਜੋ ਪਰਮਾਤਮਾ ਦੇ ਮਿਲਾਪ ਦੇ ਖਾਤਰ ਰੋਂਦਾ ਹੈ। ਹੇ ਭਾਈ, ਦੁਨੀਆ ਦੇ ਧਨ ਪਦਾਰਥ ਦੀ ਖਾਤਰ ਜੋ ਰੋਂਦਾ ਹੈ, ਉਹਦਾ ਰੋਣਾ ਵਿਅਰਥ ਹੈ। ਰੋਵਣ ਸਗਲ ਵਿਕਾਰੋ, ਗਾਫਲ ਸੰਸਾਰੋ, ਮਾਇਆ ਕਾਰਨ ਰੋਵੈ। ਚੰਗਾ ਮੰਦਾ ਕਿਛ ਸੂਝੈ ਨਾਹੀ, ਏ ਤਨ ਏਵੈ ਖੋਵੈ। ਸਤਿਗੁਰੂ ਕਹਿਣ ਲੱਗੇ, ਪਰਮਾਤਮਾ ਵੱਲੋਂ ਭੁੱਲਾ ਜਗਤ ਮਾਇਆ ਦੀ ਖਾਤਰ ਰੋਂਦਾ ਹੈ। ਇਹ ਸਾਰਾ ਰੁਦਨ ਵਿਅਰਥ ਹੈ ਭਾਈ। ਮਨੁੱਖ ਨੂੰ ਚੰਗੇ ਮੰਦੇ ਕੰਮ ਦੀ ਪਛਾਣ ਨਹੀਂ, ਇਹ ਸਰੀਰ ਨੂੰ ਵਿਅਰਥ ਹੀ ਨਾਸ ਕਰ ਲੈਂਦਾ। ਇੱਥੇ ਆਇਆ ਸਭ ਕੋ ਜਾਸੀ, ਕੂੜ ਕਰਹੁ ਅਹੰਕਾਰ। ਨਾਨਕ ਰੁਨਾ ਬਾਬਾ ਜਾਣੀਐ, ਜੇ ਰੋਵੈ ਲਾਏ ਪਿਆਰੋ। ਭਾਈ, ਜੋ ਜਗਤ 'ਚ ਜਨਮ ਲੈ ਕੇ ਆਇਆ, ਉਹ ਆਪਣਾ ਸਮਾਂ ਮੁਕਾ ਕੇ ਚਲਾ ਜਾਏਗਾ। ਨਾਸ਼ਵੰਤ ਜਗਤ ਦੇ ਮੋਹ 'ਚ ਫਸ ਕੇ ਕਾਹਦਾ ਮਾਣ ਕਰਦੇ ਹੋ? ਹੇ ਨਾਨਕ, ਉਸੇ ਨੂੰ ਸਹੀ ਵਿਰਾਗ ਵਿੱਚ ਆਇਆ ਜਾਣੋ ਜੋ ਪਿਆਰ ਨਾਲ ਪਰਮਾਤਮਾ ਦੇ ਖਾਤਰ ਵਿਰਾਗ ਵਿੱਚ ਆਉਂਦਾ ਹੈ। ਵਡਹੰਸ ਮਹਿਲਾ ਪਹਿਲਾ। ਆਵੋ ਮਿਲੋ ਸਹੇਲਿਓ, ਸਚੜਾ ਨਾਮ ਲਏਹਾ। ਰੋਵੈ ਬਿਰਹਾ ਤਨ ਕਾ, ਆਪਣਾ ਸਾਹਿਬ ਸਮਾਲੇਹਾ। ਹੇ ਸਹੇਲਿਓ, ਹੇ ਸਤਸੰਗੀ ਜਨੋ, ਆਓ ਰਲ ਕੇ ਬੈਠ ਕੇ ਪਰਮਾਤਮਾ ਦਾ ਸਿਮਰਨ ਕਰੀਏ। ਆਓ ਪ੍ਰਭੂ ਤੋਂ ਆਪਣੇ ਵਿਛੋੜੇ ਦਾ ਮੁੜ ਮੁੜ ਅਫਸੋਸ ਨਾਲ ਚੇਤਾ ਕਰੀਏ, ਮਾਲਕ ਪ੍ਰਭੂ ਨੂੰ ਯਾਦ ਕਰੀਏ। ਸਾਹਿਬ ਸਮਾਲੈ ਪੰਥ ਨਿਹਾਲੈ, ਅਸਾਂ ਪੇ ਉਥੈ ਜਾਣਾ। ਜਿਸ ਕਾ ਕੀਆ ਤਿਨ ਹੀ ਲਿਆ, ਹੋਆ ਤਿਸੈ ਕਾ ਪਾਣਾ। ਆਓ ਅਸੀਂ ਮਾਲਕ ਨੂੰ ਹਿਰਦੇ 'ਚ ਵਸਾਈਏ ਤੇ ਉਸ ਰਸਤੇ ਨੂੰ ਤੱਕੀਏ ਜਿੱਥੇ ਅਸੀਂ ਸਾਰਿਆਂ ਨੇ ਜਾਣਾ। ਇਸ ਕਰਕੇ ਕਿਸੇ ਦੇ ਮਰਨ ਤੇ ਰੋਣਾ ਨਹੀਂ। ਜਿਸ ਪ੍ਰਭੂ ਦਾ ਪੈਦਾ ਕੀਤਾ ਸੰਸਾਰ ਹੈ, ਉਹਨੇ ਆਪਣੀ ਜਿੰਦ ਵਾਪਸ ਲੈ ਲੈਣੀ ਹੈ। ਜੋ ਤਿਨ ਕਰ ਪਾਇਆ ਸੋ ਆਗੈ ਆਇਆ, ਅਸੇ ਕੇ ਹੁਕਮ ਕਰੇਹਾ। ਆਵੋ ਮਿਲੋ ਸਹੇਲਿਓ, ਸਚੜਾ ਨਾਮ ਲਏਹਾ। ਹੇ ਭਾਈ, ਇਹ ਜਗਤ ਵਿੱਚ ਜੀਵ ਨੇ ਜੋ ਕੁਛ ਕੀਤਾ, ਮਰਨ ਤੇ ਉਸ ਅੱਗੇ ਆ ਹੀ ਜਾਂਦਾ, ਫਿਰ ਕੋਈ ਜ਼ੋਰ ਨਹੀਂ ਚੜ੍ਹ ਸਕਦਾ। ਇਸ ਲਈ ਹੇ ਸਹੇਲੀ ਸਤਸੰਗੀ ਸੱਜਣ, ਆਓ ਰਲ ਕੇ ਬੈਠ ਕੇ ਪ੍ਰਭੂ ਦਾ ਨਾਮ ਜਪੀਏ। ਮਰਨਾ ਮੰਦਾ ਲੋਕਾ ਆਖੀਐ, ਜੇ ਮਰ ਜਾਣੈ ਐਸਾ ਕੋਏ, ਸੇਵੋ ਸਾਹਿਬ ਸਮਰੱਥ ਆਪਣਾ, ਪੰਥ ਸੁਹੇਲਾ ਆਗੈ ਹੋਏ। ਹੇ ਲੋਕੋ, ਮੌਤ ਨੂੰ ਮਾੜਾ ਨਾ ਆਖੋ, ਮੌਤ ਚੰਗੀ ਹੈ। ਜੇ ਕੋਈ ਮਨੁੱਖ ਉਸ ਤਰੀਕੇ ਨਾਲ ਜਿਉਂ ਕੇ ਮਰਨਾ ਜਾਣਦਾ ਹੋਵੇ, ਚੰਗੇ ਤਰੀਕੇ ਨਾਲ ਜਿਉਂ ਕੇ ਮਰੇ। ਉਹ ਤਰੀਕਾ ਹੈ ਕਿ ਆਪਣੇ ਸਰਬ ਸ਼ਕਤੀਮਾਨ ਮਾਲਕ ਨੂੰ ਸਿਮਰੋ, ਜੀਵਨ ਦੇ ਸਫ਼ਰ 'ਚ ਰਸਤਾ ਸੌਖਾ ਹੋ ਜਾਏਗਾ। ਪੰਥ ਸੁਹੇਲੈ ਜਾਵੋ ਤਾ ਫਲ ਪਾਵੋ, ਆਗੈ ਮਿਲੈ ਵਡਿਆ ਵਡਾਈ। ਭੇਟੈ ਸਿਉ ਜਾਵੋ ਸਾਧ ਸਮਾਵ, ਤਾਂ ਪਤ ਲੇਖੈ ਪਾਈ। ਤੇ ਸਿਮਰਨ ਦੀ ਬਰਕਤ ਨਾਲ ਸੌਖੇ ਜੀਵਨ ਰਸਤੇ ਤੁਰੋਗੇ, ਇਸ ਦਾ ਫਲ ਵੀ ਮਿਲੇਗਾ। ਜੇ ਪ੍ਰਭੂ ਨਾਮ ਦੀ ਭੇਟਾ ਲੈ ਕੇ ਜਾਵੋਗੇ ਤੇ ਸਦਾ ਥਿਰ ਪ੍ਰਭੂ 'ਚ ਇੱਕ ਰੂਪਾ ਹੀ ਹੋ ਜਾਓਗੇ। ਮਹਿਲੀ ਜਾਏ ਪਾਵੋ ਖਸਮੈ ਪਾਹੋ, ਰੰਗ ਸਿਉ ਰਲੀਆਂ ਮਾੜੈ। ਮਰਨ ਨਾ ਮੰਦਾ ਲੋਕਾ ਆਖੀਐ, ਜੇ ਕੋਈ ਮਰ ਜਾਣੈ। ਸਤਿਗੁਰੂ ਕਹਿਣ ਲੱਗੇ, ਭਾਈ ਪ੍ਰਭੂ ਦੀ ਹਜ਼ੂਰੀ ਥਾਂ ਪ੍ਰਾਪਤ ਕਰੋਗੇ ਤੇ ਖਸਮ ਪ੍ਰਭੂ ਨੂੰ ਚੰਗੇ ਲੱਗੋਗੇ। ਹੇ ਲੋਕੋ, ਮੌਤ ਨੂੰ ਮਾੜਾ ਨਾ ਆਖੋ, ਇਹ ਗੱਲ ਸਮਝੋ। ਜੇ ਕੋਈ ਚੰਗੇ ਤਰੀਕੇ ਮਰਨਾ ਬਸ ਸੰਸਾਰ 'ਚ ਜਾਣਦਾ ਹੋਏ। ਮਰਨਾ ਮੁਨਸਾ ਸੂਰਿਆ ਹੱਕ ਹੈ, ਜੇ ਹੋਏ ਮਰਨ ਪਰਵਾਣ। ਸੂਰੇ ਸੇਈ ਆਗੈ ਆਖੀਐ, ਦਰਗਾਹ ਪਾਵਹਿ ਸਾਚੀ ਮਾਨੋ। ਸਤਿਗੁਰੂ ਕਹਿਣ ਲੱਗੇ, ਜਿਹੜੇ ਮਨੁੱਖ ਜਿਉਂਦੇ ਪ੍ਰਭੂ ਦੀ ਨਜ਼ਰਾਂ 'ਚ ਕਬੂਲ ਹੋ ਕੇ ਮਰਦੇ ਨੇ, ਅਸਲ 'ਚ ਉਹ ਸੁਰਮੇ ਨੇ, ਉਹ ਸਲਾਹੇ ਜਾਂਦੇ ਨੇ ਤੇ ਪ੍ਰਭੂ ਦੀ ਹਜ਼ੂਰੀ 'ਚ ਉਹੀ ਬੰਦੇ ਸੂਰਮੇ ਆਖੇ ਜਾਂਦੇ ਨੇ। ਉਹ ਬੰਦੇ ਸਦਾ ਪ੍ਰਭੂ ਦੀ ਦਰਗਾਹ 'ਚ ਆਦਰ ਖੱਟਦੇ ਨੇ। ਦਰਗਾਹ ਮਾਣ ਪਾਵਹਿ, ਪਲ ਸਿਉ ਜਾਵਹਿ, ਆਗੈ ਦੂਖ ਨ ਲਾਗੈ। ਕਰ ਏਕ ਧਿਆਵੈ ਤਾ ਫਲ ਪਾਵੈ, ਜਿਤ ਸੇਵਿਆ ਭਉ ਭਾਗੈ। ਉਹ ਦਰਗਾਹ 'ਚ ਇੱਜ਼ਤ ਪਾਉਂਦੇ ਨੇ, ਇੱਜ਼ਤ ਨਾਲ ਇੱਥੋਂ ਜਾਂਦੇ ਨੇ। ਉਹ ਬੰਦੇ ਪਰਮਾਤਮਾ ਨੂੰ ਹਰ ਥਾਂ ਵਿਆਪਕ ਜਾਣ ਕੇ ਸਿਮਰਦੇ ਨੇ, ਉਹਨਾਂ ਦਾ ਡਰ ਮੁੱਕ ਜਾਂਦਾ। ਉੱਚਾ ਨਹੀਂ ਕਹਿਣਾ ਮਨ ਮਹਿ ਰਹਿਣਾ, ਆਪੇ ਜਾਣੈ ਜਾਣੋ। ਮਰਨਾ ਮੁਨਸਾ ਸੂਰਿਆ ਹੱਕ ਹੈ, ਜੋ ਹੋਏ ਮਰੈ ਪਰਵਾਣੋ। ਸਤਿਗੁਰੂ ਕਹਿਣ ਲੱਗੇ, ਹੰਕਾਰ ਦਾ ਬੋਲ ਨਹੀਂ ਬੋਲਣਾ ਚਾਹੀਦਾ, ਆਪਣੇ ਆਪ ਨੂੰ ਕਾਬੂ 'ਚ ਰੱਖਣਾ ਚਾਹੀਦਾ। ਤੇ ਜਿਹੜੇ ਮਨੁੱਖ ਜਿਉਂਦਿਆਂ ਹੀ ਪ੍ਰਭੂ ਦੀ ਨਜ਼ਰਾਂ 'ਚ ਕਬੂਲ ਹੋ ਕੇ ਮਰਦੇ ਨੇ, ਅਸਲ 'ਚ ਉਹ ਸੂਰਮੇ ਨੇ। ਨਾਨਕ ਕਿਸਨੋ ਬਾਬਾ ਰੋਈਐ, ਬਾਜੀ ਹੈ ਇਹ ਸੰਸਾਰ। ਕੀਤਾ ਵੇਖੈ ਸਾਹਿਬ ਆਪਣਾ, ਕੁਦਰਤ ਕਰੇ ਵਿਚਾਰੋ। ਹੇ ਨਾਨਕ, ਜਗਤ ਖੇਡ ਹੈ, ਇਸ ਲਈ ਕਿਸੇ ਦੇ ਮਰਨ ਤੇ ਰੋਣਾ ਵਿਅਰਥ ਹੈ। ਮਾਲਕ ਪ੍ਰਭੂ ਆਪਣੇ ਪੈਦਾ ਕੀਤੇ ਜਗਤ ਦੀ ਆਪ ਸੰਭਾਲ ਕਰਦਾ ਹੈ, ਆਪ ਹੀ ਧਿਆਨ ਧਰਦਾ।
ਕੁਦਰਤ ਵਿਚਾਰੇ ਤਾਰਨ ਤਾਰੇ, ਜਿਨ ਕੀਆ ਸੋ ਜਾਣੈ। ਆਪੇ ਵੇਖੈ ਆਪੇ ਬੂਝੈ, ਆਪੇ ਹੁਕਮ ਪਛਾਣੈ। ਪ੍ਰਭੂ ਆਪਣੀ ਰਚੀ ਰਚਨਾ ਦਾ ਖਿਆਲ ਰੱਖਦਾ, ਇਸ ਨੂੰ ਹੀ ਆਸਰਾ ਸਹਾਰਾ ਦਿੰਦਾ। ਪ੍ਰਭੂ ਆਪ ਹੀ ਸਭ ਦੇ ਕੀਤੇ ਕਰਮਾਂ ਨੂੰ ਵੇਖਦਾ, ਆਪ ਹੀ ਸਭ ਦੇ ਦਿਲਾਂ ਦੀ ਜਾਣਦਾ ਹੈ। ਜਿਨ ਕਿਛ ਕੀਆ ਸੋਈ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਕਿਸਨੋ ਬਾਬਾ ਰੋਈਐ, ਬਾਜੀ ਹੈ ਇਹ ਸੰਸਾਰੋ। ਸਤਿਗੁਰੂ ਕਹਿਣ ਲੱਗੇ, ਭਾਈ ਜਿਸ ਪ੍ਰਭੂ ਨੇ ਜਗਤ ਰਚਨਾ ਕੀਤੀ ਹੈ, ਉਹੀ ਸੰਸਾਰ ਦੀਆਂ ਲੋੜਾਂ ਜਾਣਦਾ, ਉਹਦਾ ਸਰੂਪ ਬੇਅੰਤ ਹੈ। ਇਹ ਨਾਨਕ, ਇਹ ਜਗਤ ਇੱਕ ਖੇਡ ਹੈ, ਇੱਥੇ ਜੋ ਘੜਿਆ ਉਸਨੇ ਭੱਜਣਾ, ਕਿਸੇ ਦੇ ਮਰਨ ਇਸ ਲਈ ਰੋਣਾ ਵਿਅਰਥ ਹੈ। ਵਡਹੰਸ ਮਹਿਲਾ ਪਹਿਲਾ ਦੱਖਣੀ। ਸੱਚ ਸਿਰੰਦਾ ਸੱਚਾ ਜਾਣੀਐ, ਸੱਚੜਾ ਪਰਵਰਦਗਾਰੋ। ਜਿਨ ਆਪੀ ਨੇ ਆਪ ਸਾਜਿਆ, ਸੱਚੜਾ ਲੱਖ ਅਪਾਰੋ। ਮਹਾਰਾਜ ਕਹਿਣ ਲੱਗੇ, ਭਾਈ ਨਿਸ਼ਚਾ ਕਰੋ, ਜਗਤ ਨੂੰ ਪੈਦਾ ਕਰਨ ਵਾਲਾ ਪਰਮਾਤਮਾ ਹੀ ਸਥਿਰ ਰਹਿਣ ਵਾਲਾ। ਪ੍ਰਭੂ ਨੇ ਹੀ ਆਪ ਹੀ ਆਪਣੇ ਆਪ ਨੂੰ ਰਚਿਆ ਤੇ ਸੰਸਾਰ ਨੂੰ ਪੈਦਾ ਕੀਤਾ, ਉਹ ਦ੍ਰਿਸ਼ਟ ਤੇ ਬੇਅੰਤ ਹੈ। ਦੋਇ ਪੜ ਜੋੜ ਵਿਛੋੜਿਅਨ, ਗੁਰ ਬਿਨ ਘੋਰ ਅੰਧਾਰ। ਸੂਰਜ ਚੰਦ ਸਿਰਜਿਅਨ, ਹੈ ਨਿਸ਼ਚਲਤ ਵਿਚਾਰੋ। ਦੋਏ ਪੁੜ ਧਰਤੀ ਤੇ ਆਕਾਸ਼ ਜੋੜ ਕੇ ਜਗਤ ਰਚਨਾ ਨੂੰ ਰਚ ਕੇ ਜੀਵਾਂ ਨੂੰ ਮਾਇਆ ਦੇ ਮੋਹ 'ਚ ਫਸਾ ਕੇ ਆਪਣੇ ਨਾਲ ਪ੍ਰਭੂ ਨੇ ਵਿਛੋੜਿਆ। ਉਸ ਪਰਮਾਤਮਾ ਨੇ ਸੂਰਜ ਤੇ ਚੰਦਰਮਾ ਬਣਾ ਕੇ ਦਿਨ ਰਾਤ ਦਾ ਜਗਤ ਦਾ ਤਮਾਸ਼ਾ ਬਣਾਇਆ। ਭਾਈ ਸਚੜਾ ਸਾਹਿਬ ਸੱਚ ਤੂੰ, ਸਚੜਾ ਦੇ ਪਿਆਰੋ। ਰਹਾਉ। ਪ੍ਰਭੂ ਤੂੰ ਸਦਾ ਥਿਰ ਰਹਿਣ ਵਾਲਾ, ਤੂੰ ਸਭ ਨੂੰ ਦਾਤਾਂ ਦੇਣ ਵਾਲਾ। ਤੁਧ ਸਿਰਜੀ ਮੇਦਨੀ, ਦੁੱਖ ਸੁੱਖ ਦੇਵਨਹਾਰੋ। ਨਾਰੀ ਪੁਰਖ ਸਿਰਜੈ, ਬਿਖ ਮਾਇਆ ਮੋਹ ਪਿਆਰੋ। ਏ ਪ੍ਰਭੂ ਤੂੰ ਹੀ ਸ੍ਰਿਸ਼ਟੀ ਪੈਦਾ ਕੀਤੀ ਹੈ, ਤੂੰ ਹੀ ਸੁੱਖ ਦੁੱਖ ਦੇਣ ਵਾਲਾ, ਇਸਤਰੀ ਤੇ ਮਰਦ ਵੀ ਤੂੰ ਹੀ ਪੈਦਾ ਕੀਤੇ ਨੇ, ਮਾਇਆ ਜ਼ਹਿਰ ਦਾ ਮੋਹ ਤੇ ਪਿਆਰ ਵੀ ਤੂੰ ਹੀ ਬਣਾਇਆ। ਖਾਣੀ ਬਾਣੀ ਤੇਰੀਆਂ, ਦੇ ਜੀਆਂ ਆਧਾਰ। ਕੁਦਰਤ ਤਖਤ ਰਚਾਇਆ, ਸਚਨ ਬੇੜਨ ਹਾਰੋ। ਸਾਥੇ ਭਾਈ ਜੀਵ ਉਤਪਤੀ ਦੀਆਂ ਚਾਰ ਖਾਣੀਆਂ, ਜੀਵਾਂ ਦੀਆਂ ਬੋਲੀਆਂ ਤੇਰੀਆਂ ਰਚੀਆਂ ਨੇ। ਹੇ ਪ੍ਰਭੂ ਸਭ ਜੀਵਾਂ ਨੂੰ ਤੂੰ ਹੀ ਆਸਰਾ ਦੇਣਾ, ਇਹ ਤਖਤ ਤੂੰ ਹੀ ਬਣਾਇਆ। ਆਵਾ ਗਮਨ ਸਿਰਜਿਆ, ਤੂੰ ਥਿਰ ਕਰਨੈ ਹਾਰੋ। ਜੰਮਨ ਮਰਨਾ ਆਏ ਗਿਆ, ਬੱਧਕ ਜਿਉ ਵਿਕਾਰੋ। ਹੇ ਕਰਨਹਾਰ ਕਰਤਾਰ, ਜੀਵਾਂ ਵਾਸਤੇ ਜਨਮ ਮਰਨ ਦਾ ਗੇੜ ਤੂੰ ਆਪ ਪੈਦਾ ਕੀਤਾ, ਤੂੰ ਆਪ ਹੀ ਵਿਕਾਰਾਂ 'ਚ ਬੱਝਿਆ ਹੋਇਆ ਜੀਵ ਨਿਤ ਜਾਮਣਾ ਤੇ ਉਹਨਾਂ ਨੂੰ ਮਾਰਨਾ।
ਭੂੰਡੜੈ ਨਾਮ ਵਿਸਾਰਿਆ, ਬੋਢੜੈ ਕਿਆ ਤਿਸ ਚਾਰੋ। ਗੁਣ ਛੋੜ ਬਿਖ ਲੰਦਿਆ, ਅਵਗੁਣ ਕਾ ਵਣਜਾਰੋ। ਮਾਇਆ 'ਚ ਫਸੇ ਭੈੜੇ ਜੀਵ ਨੇ ਪਰਮਾਤਮਾ ਨੂੰ ਵਿਸਾਰ ਦਿੱਤਾ, ਗੁਣਾਂ ਨੂੰ ਛੱਡ ਕੇ ਬਸ ਇਹਨੇ ਔਗਣਾਂ ਦਾ ਹੀ ਵਣਜ ਕੀਤਾ। ਸਦੜੇ ਆਏ ਤਿਨਾ ਜਾਨੀਆਂ, ਹੁਕਮ ਸੱਚੇ ਕਰਤਾਰੋ। ਨਾਰੀ ਪੁਰਖ ਵਿਛੁੰਨਿਆ, ਵਿਛੁੜਿਆ ਮੇਲਣ ਹਾਰੋ। ਭਾਈ ਜਦੋਂ ਉੱਥੇ ਰਹਿਣ ਵਾਲੇ ਕਰਤਾਰ ਨੇ ਹੁਕਮ ਚ ਰੂਹ ਨੂੰ ਇੱਥੇ ਜਾਣ ਕੇ ਸੱਦੇ ਆਉਂਦੇ ਨੇ, ਤਾਂ ਮਰਨ ਵੇਲੇ ਇਸਤਰੀਆਂ ਮਰਦਾਂ ਦੇ ਵਿਛੋੜੇ ਹੋ ਜਾਂਦੇ ਨੇ, ਤੇ ਵਿਛੋੜਾ ਹੀ ਫਿਰ ਅਖੀਰ ਸੰਸਾਰ ਦਾ ਇੱਕ ਅਟਲ ਨਿਯਮ ਹੈ। ਰੂਪ ਨਾ ਜਾਣੈ ਸੋਹਣੀਐ, ਹੁਕਮ ਬੱਧੀ ਸਿਰਕਾਰ। ਬਾਲਕ ਬਿਰਧ ਨਾ ਜਾਣਨੀ, ਤੋੜਨ ਹੇਤ ਪਿਆਰੋ। ਜਮ ਕਿਸੇ ਦਾ ਰੂਪ ਦੀ ਸੁੰਦਰ ਰੂਪ ਦੀ ਪਰਵਾਹ ਨਹੀਂ ਕਰਦੇ, ਬਸ ਉਹ ਤੇ ਪ੍ਰਭੂ ਦੇ ਹੁਕਮ 'ਚ ਬੱਝੇ ਨੇ। ਜਮ ਬੱਚਿਆਂ ਤੇ ਬੁੱਢਿਆਂ ਦੀ ਵੀ ਪਰਵਾਹ ਨਹੀਂ ਕਰਦੇ, ਉਹ ਸਭ ਦਾ ਮੋਹ ਤੋੜਨ ਵਾਲੇ ਨੇ। ਨੌ ਦਰ ਠਾਕੇ ਹੁਕਮ ਸੱਚੈ, ਹੰਸ ਗਿਆ ਗਹਿਣਾਰੇ। ਸਾਤਨ ਛੁੱਟੀ ਮੁੱਠੀ ਝੂਠ ਵਿਦਣੀਆਂ, ਮਿਰਤਕੜਾ ਅੰਗਨੜੇ ਬਾਰੇ। ਜਦੋਂ ਉੱਥੇ ਰਹਿਣ ਵਾਲੇ ਪਰਮਾਤਮਾ ਦੇ ਹੁਕਮ 'ਚ ਰੂਹ ਦੇ ਜਾਣ ਦਾ ਸੱਦਾ ਆਉਂਦਾ ਤੇ ਸਰੀਰ ਦੇ ਨੌ ਦਰਵਾਜ਼ੇ ਬੰਦ ਹੋ ਜਾਂਦੇ ਨੇ। ਜਦੋਂ ਪਤੀ ਦੀ ਜੀਵ ਆਤਮਾ ਚਲੀ ਜਾਂਦੀ ਹੈ, ਨਿਖਸਮੀ ਇਸਤਰੀ ਇਕੱਲੀ ਰਹਿ ਜਾਂਦੀ ਹੈ। ਉਹ ਮਾਇਆ ਦੇ ਮੋਹ 'ਚ ਲੁੱਟ ਕੇ ਵਿਧਵਾ ਹੋ ਗਈ ਤੇ ਲੋਥ ਘਰ ਦੇ ਵਿਹੜੇ 'ਚ ਪਈ ਹੁੰਦੀ ਤੇ ਬਸ ਵਿਲਕਦੀ ਰਹਿੰਦੀ ਹੈ। ਸੁਰਤ ਮੋਈ ਮਰਮਾਈਐ, ਮੈਲ ਰੁੰਨੀ ਦਰਬਾਰੇ। ਰੋਵੋ ਕੰਤ ਮਹਿਲੀ ਹੋ, ਸੱਚੇ ਕੇ ਗੁਣ ਸਾਰੇ। ਜਿਸ ਨੂੰ ਵੇਖ ਵੇਖ ਕੇ ਉਹ ਇਸਤਰੀ ਦਲੀਜਾਂ ਵਿੱਚ ਬੈਠ ਕੇ ਰੋਂਦੀ ਹੈ, ਆਖਦੀ ਹੈ, ਮਾਏ ਇਸ ਮੌਤ ਨੂੰ ਵੇਖ ਕੇ ਮੇਰੀ ਅਕਲ ਟਿਕਾਣੇ ਨਹੀਂ ਰਹਿ ਗਈ। ਹੇ ਪ੍ਰਭੂ, ਕੰਤ ਜੀਵ ਇਸਤਰੀ, ਤੂੰ ਸੱਚੇ ਪ੍ਰਭੂ ਦੀ ਸਿਫਤ ਸਲਾਹ ਕਰੋ, ਇੰਜ ਜੀਵਨ ਸਫਲ ਹੋ ਜਾਏਗਾ। ਜਲ ਮਲ ਜਾਨੀ ਨਾ ਵਾਲਿਆ, ਕੱਪੜ ਪਟ ਅੰਵਾਰੇ। ਵਾਜੇ ਵੱਜੇ ਸੱਚੀ ਬਾਣੀਆਂ, ਪੰਚ ਮੋਏ ਮਨ ਮਾਰੇ। ਸਾਕ ਸੰਬੰਧੀ ਪ੍ਰਾਣੀ ਦੀ ਲੋਥ ਨੂੰ ਲੈ ਕੇ ਪਾਣੀ ਨਾਲ ਮਲ ਕੇ ਇਸ਼ਨਾਨ ਕਰਾਉਂਦੇ ਨੇ, ਰੇਸ਼ਮ ਕੱਪੜੇ ਪਾਉਂਦੇ ਨੇ, ਮਸਾਣਾਂ 'ਚ ਲੈ ਜਾਂਦੇ ਨੇ, ਰਾਮ ਨਾਮ ਸੱਤ ਆਖਦੇ ਨੇ ਤੇ ਬੋਲ ਸ਼ੁਰੂ ਹੋ ਜਾਂਦੇ ਨੇ, ਭਾਵ ਕਿ ਸਭ ਗਮ ਨਾਲ ਵਰਗੇ ਜਾਂਦੇ ਨੇ। ਜਾਨੀ ਵਿਛੁੰਨੜੇ ਮੇਰਾ ਮਰਨ ਪਿਆ, ਧ੍ਰਿਗ ਜੀਵਨ ਸੰਸਾਰੇ। ਜੀਵਤ ਮਰੈ ਸੋ ਜਾਣੀਐ, ਫਿਰ ਸੱਚੜੈ ਹੇਤ ਪਿਆਰੇ। ਉਸ ਦੀ ਇਸਤਰੀ ਰੋਂਦੀ ਆਖਦੀ ਏ, ਸਾਥੀ ਦੇ ਮਰਨ ਨਾਲ ਮੈਂ ਵੀ ਮੋਇਆ ਵਰਗੀ ਹੋ ਗਈ ਹਾਂ, ਪਰ ਜਿਹੜਾ ਜਿਉਂਦਿਆਂ ਹੋਇਆ ਮਰਦਾ, ਭਾਵ ਮੋਹ ਨੂੰ ਛੱਡਦਾ, ਉਹੀ ਪ੍ਰਭੂ ਦੇ ਦਰ 'ਚ ਭਾਈ ਸਤਿਕਾਰ ਖੱਟਦਾ।
ਤੁਸੀਂ ਰੋਵੋ ਰੋਵਣਾਈਓ, ਝੂਠ ਮੁਠੀ ਸੰਸਾਰ। ਹਉ ਮੁਠੜੀ ਤੰਦੈ ਤਾਵਣੀਆਂ, ਫਿਰ ਛੋਡਿਅੜੀ ਵਿਦਣਕਾਰੇ। ਹੇ ਜੀਵ ਇਸਤਰੀ, ਤੁਸੀਂ ਦੁਖੀ ਹੋਣ ਵਾਸਤੇ ਹੀ ਜਗਤ ਵਿੱਚ ਆਈਆਂ, ਕਿਉਂਕਿ ਸੰਸਾਰ ਦਾ ਮੋਹ ਤੁਹਾਨੂੰ ਲੱਗਿਆ, ਤੁਸੀਂ ਮਾਇਆ ਦੇ ਆਰ ਵਿੱਚ, ਮਾਇਆ ਦੀ ਦੌੜ ਵਿੱਚ ਠੱਗੀਆਂ ਜਾ ਰਹੀਆਂ ਹੋ। ਕਰ ਕਰ ਕੰਤ ਮਹਿਲੀਆਂ, ਰੋੜੈ ਹੇਤ ਪਿਆਰੇ। ਮੈਂ ਪਿਰ ਸੱਚ ਸਲਾਹਣਾ, ਹਉ ਰਹਿਸਿਅੜੀ ਨਾਮ ਪਤਾਰੇ। ਭਾਈ, ਖਸਮ ਪ੍ਰਭੂ ਤਾਂ ਹਰੇਕ ਜੀਵ ਇਸਤਰੀ ਦੇ ਹਿਰਦੇ 'ਚ ਵਸ ਰਿਹਾ। ਜਿੰਨਾ ਚਿਰ ਪ੍ਰਭੂ ਦੀ ਸਿਫਤ ਸਲਾਹ ਕਰਨੀ, ਉਦੋਂ ਤੱਕ ਹੀ ਮੇਰਾ ਮਨ ਖਿੜਿਆ ਰਹਿੰਦਾ। ਗੁਰ ਮਿਲਿਆ ਵੇਸ ਪਲਟਿਆ, ਸਾਤਨ ਸੱਚ ਸ਼ਿੰਗਾਰੋ। ਆਵੋ ਮਿਲੋ ਸਹੇਲਿਓ, ਸਿਮਰੋ ਸਿਰਜਨਹਾਰੋ। ਬਈਅਰ ਨਾਮ ਸੁਹਾਗਣੀ, ਸੱਚ ਸਵਾਰਨ ਹਾਰੋ। ਗਾਵੋ ਗੀਤ ਨਾ ਬਿਰਹੜਾ, ਨਾਨਕ ਬ੍ਰਹਮ ਵਿਚਾਰੋ। ਮਹਾਰਾਜ ਕਹਿਣ ਲੱਗੇ, ਇਸ ਕਰਕੇ ਹੇ ਸਹੇਲਿਓ, ਆਓ ਪ੍ਰਭੂ ਨੂੰ ਜਪੀਏ। ਜਿਹੜੀ ਜੀਵ ਪ੍ਰਭੂ ਨੂੰ ਜਪਦੀ, ਉਹਦਾ ਜੀਵਨ ਸੋਹਣਾ ਬਣ ਜਾਂਦਾ। ਇਸ ਲਈ ਹੇ ਨਾਨਕ, ਪ੍ਰਭੂ ਪਤੀ ਦੀ ਸਿਫਤ ਸਲਾਹ ਦੇ ਗੀਤ ਗਾਵਣ ਦੇ ਨਾਲ, ਗੁਣਾਂ ਦਾ ਵਿਚਾਰ ਕਰਨ ਦੇ ਨਾਲ ਫਿਰ ਕਦੇ ਵਿਛੋੜਾ ਨਹੀਂ ਹੁੰਦਾ। ਬਈਅਰ ਨਾਮ ਸੁਹਾਗਣੀ, ਸੱਚ ਸਵਾਰਨ ਹਾਰੋ। ਗਾਵੋ ਗੀਤ ਨਾ ਬਿਰਹੜਾ, ਨਾਨਕ ਬ੍ਰਹਮ ਵਿਚਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।